ਕੌਣ ਨੇ ਆ? ਕਿਹਨੂੰ ਕਿਹਨੂੰ ਬੁਲਾਇਆ ਹੋਇਆ? ਮੈਂ ਤੇਰੇ ਡੀਆਈਜੀ, ਤੇਰੇ ਜੋ ਵੀ ਆ, ਹੁਣ ਤਾਂ ਚਲਾਨ ਪੇਸ਼ ਕਰਤਾ। ਹਜ਼ਾਰ ਰੁਪਏ ਮੈਂ ਚਲਾਨ ਪੇਸ਼ ਕੀਤਾ, ਹਜ਼ਾਰ ਰੁਪਇਆ, ਹਜ਼ਾਰ ਰੁਪਏ ਚਲਾਨ ਪੇਸ਼ ਕੀਤਾ। ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, SSP ਨੂੰ, ਡੀਐਸਪੀ ਨੂੰ, ਡੀਆਈ।
ਉਹ ਮੈਡਮ, ਤੂੰ ਗੱਡੀ ਸਾਈਡ ਤੇ ਲਾ।
ਹਾਂਜੀ ਸਰ, ਇਹ ਪਰਸੋਂ, ਕੱਲ੍ਹ ਤੇ ਪਰਸੋਂ ਦੀ ਰਾਤ ਦੀ ਗੱਲ ਹੈ ਜੀ। ਅਰਾਊਂਡ ਸਵੇਰੇ ਚਾਰ ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ, ਨਾਕਾ ਲੱਗਿਆ ਸੀ, ਚੈਕਿੰਗ ਕਰ ਰਹੇ ਸੀਗੇ ਜੀ। ਉਹਦੇ 'ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਤੇ ਵਾਈਟ ਵਰਨਾ ਕਾਰ ਆ ਰਹੀ ਸੀਗੀ ਜੀ, ਤੇ ਜਿਹਨੂੰ ਲੇਡੀ ਡਰਾਈਵ ਕਰ ਰਹੀ ਸੀਗੀ, ਜਿਹਦਾ ਨਾਮ ਸੁਖਵਿੰਦਰ ਕੌਰ ਹੈ ਜੀ, ਡਾਟਰ ਆਫ ਨਿਰਮਲ ਸਿੰਘ ਹੈ ਜੀ। ਇਹ ਹਾਊਸ ਫਲੈਟ ਕੰਪਲੈਕਸ ਸੈਕਟਰ ਉਣਾਸੀ 'ਚ ਰਹਿੰਦੀ ਹੈ। ਤੇ ਗੱਡੀ ਦੀ ਚੈਕਿੰਗ ਵਾਸਤੇ ਰੋਕੀ ਜੀ, ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ, ਤੇ ਇਹਨੇ ਪੁਲਿਸ ਪਾਰਟੀ ਨਾਲ ਕਾਫੀ ਮਿਸਬਿਹੇਵ ਕੀਤਾ ਜੀ ਤੇ ਹੱਥਾਪਾਈ ਕੀਤੀ, ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ ਐਫ ਆਈ ਆਰ ਲੌਜ ਕੀਤੀ ਗਈ।
ਤੇ ਉਸ ਦਾ ਰਿਮਾਂਡ ਲਿਆ ਜਾਂ ਜੁਡੀਸ਼ੀਅਲ?
ਹਾਂਜੀ, ਇਹ ਇੱਕ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੇ ਜੀ, ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤੀ ਗਈ, ਜੇਲ੍ਹ ਭੇਜ ਦਿੱਤੀ।
ਨਸ਼ੇ ਦੇ ਹਾਲਤ ਵਿੱਚ ਸੀ ਲੇਡੀ ਜਾਂ ਕਿਸ ਤਰ੍ਹਾਂ?
ਹਾਂਜੀ, ਇਹ- ਇਹਦੀ ਸ਼ਰਾਬ ਪੀਤੀ ਹੋਈ ਸੀ।
ਕੌਣ ਨੇ ਆ? ਕਿਹਨੂੰ ਕਿਹਨੂੰ ਬੁਲਾਇਆ ਹੋਇਆ? ਮੈਂ ਤੇਰੇ ਡੀਆਈਜੀ, ਤੇਰੇ ਜੋ ਵੀ ਆ, ਹੁਣ ਤਾਂ ਚਲਾਨ ਪੇਸ਼ ਕਰਤਾ। ਹਜ਼ਾਰ ਰੁਪਏ ਮੈਂ ਚਲਾਨ ਪੇਸ਼ ਕੀਤਾ, ਹਜ਼ਾਰ ਰੁਪਇਆ, ਹਜ਼ਾਰ ਰੁਪਏ ਚਲਾਨ ਪੇਸ਼ ਕੀਤਾ। ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, SSP ਨੂੰ, ਡੀਐਸਪੀ ਨੂੰ, ਡੀਆਈ।
ਉਹ ਮੈਡਮ, ਤੂੰ ਗੱਡੀ ਸਾਈਡ ਤੇ ਲਾ।
ਹਾਂਜੀ ਸਰ, ਇਹ ਪਰਸੋਂ, ਕੱਲ੍ਹ ਤੇ ਪਰਸੋਂ ਦੀ ਰਾਤ ਦੀ ਗੱਲ ਹੈ ਜੀ। ਅਰਾਊਂਡ ਸਵੇਰੇ ਚਾਰ ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ, ਨਾਕਾ ਲੱਗਿਆ ਸੀ, ਚੈਕਿੰਗ ਕਰ ਰਹੇ ਸੀਗੇ ਜੀ। ਉਹਦੇ 'ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਤੇ ਵਾਈਟ ਵਰਨਾ ਕਾਰ ਆ ਰਹੀ ਸੀਗੀ ਜੀ, ਤੇ ਜਿਹਨੂੰ ਲੇਡੀ ਡਰਾਈਵ ਕਰ ਰਹੀ ਸੀਗੀ, ਜਿਹਦਾ ਨਾਮ ਸੁਖਵਿੰਦਰ ਕੌਰ ਹੈ ਜੀ, ਡਾਟਰ ਆਫ ਨਿਰਮਲ ਸਿੰਘ ਹੈ ਜੀ। ਇਹ ਹਾਊਸ ਫਲੈਟ ਕੰਪਲੈਕਸ ਸੈਕਟਰ ਉਣਾਸੀ 'ਚ ਰਹਿੰਦੀ ਹੈ। ਤੇ ਗੱਡੀ ਦੀ ਚੈਕਿੰਗ ਵਾਸਤੇ ਰੋਕੀ ਜੀ, ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ, ਤੇ ਇਹਨੇ ਪੁਲਿਸ ਪਾਰਟੀ ਨਾਲ ਕਾਫੀ ਮਿਸਬਿਹੇਵ ਕੀਤਾ ਜੀ ਤੇ ਹੱਥਾਪਾਈ ਕੀਤੀ, ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ ਐਫ ਆਈ ਆਰ ਲੌਜ ਕੀਤੀ ਗਈ।
ਤੇ ਉਸ ਦਾ ਰਿਮਾਂਡ ਲਿਆ ਜਾਂ ਜੁਡੀਸ਼ੀਅਲ?
ਹਾਂਜੀ, ਇਹ ਇੱਕ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੇ ਜੀ, ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤੀ ਗਈ, ਜੇਲ੍ਹ ਭੇਜ ਦਿੱਤੀ।
ਨਸ਼ੇ ਦੇ ਹਾਲਤ ਵਿੱਚ ਸੀ ਲੇਡੀ?